ਹਾਂਜੀ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ ਭਿੰਡੀਆਂ ਦੀ ਮਸਾਲੇਦਾਰ ਸਬਜ਼ੀ। ਬੜੀ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਰੈਸਪੀ ਨੂੰ ਫੋਲੋ ਕਰਕੇ ਇਸ ਤਰੀਕੇ ਨਾਲ ਭਿੰਡੀਆਂ ਦੀ ਸਬਜ਼ੀ ਬਣਾ ਸਕਦੇ ਹੋ। ਚਲੋ ਆਜੋ ਫਿਰ ਬਣਾਉਂਦੇ ਹਾਂ ਜੀ। ਸਭ ਤੋਂ ਪਹਿਲੇ ਅਸੀਂ ਆਪਣੀ ਭਿੰਡੀਆਂ ਨੂੰ ਅੱਛੇ ਤਰੀਕੇ ਨਾਲ ਧੋ ਕੇ ਕੱਪੜੇ ਨਾਲ ਇਸ ਤਰੀਕੇ ਨਾਲ ਸਾਫ਼ ਕਰਕੇ ਸੁਕਾ ਲਾਂਗੇ ਜੀ। ਹੁਣ ਅਸੀਂ ਲਵਾਂਗੇ 2 ਪਿਆਜ਼, 4 ਤੋਂ 5 ਹਰੀਆਂ ਮਿਰਚਾਂ, 2 ਟਮਾਟਰ ਤੇ ਭਿੰਡੀਆਂ। ਇਹਨਾਂ ਸਭਨਾਂ ਨੂੰ ਅਸੀਂ ਹੁਣ ਕੱਟ ਲਾਂਗੇ ਜੀ। ਭਿੰਡੀਆਂ ਨੂੰ ਇਸ ਤਰੀਕੇ ਨਾਲ ਕੱਟ ਕੇ ਇਸ ਤਰੀਕੇ ਨਾਲ ਆਪਾਂ ਲੰਬੀਆਂ ਕੱਟ ਲਾਂਗੇ ਜੀ। ਤੁਸੀਂ ਚਾਹੋ ਤਾਂ ਰਾਉਂਡ ਵੀ ਕੱਟ ਸਕਦੇ ਹੋ। ਅਸੀਂ ਲੰਬੀਆਂ ਕੱਟ ਕੇ ਬਣਾ ਰਹੇ ਹਾਂ। ਇਸ ਤਰੀਕੇ ਨਾਲ ਅਸੀਂ ਆਪਣੇ ਭਿੰਡੀਆਂ ਨੂੰ ਕੱਟ ਲਾਂਗੇ। ਲਓ ਜੀ ਦੋਸਤੋ, ਭਿੰਡੀਆਂ ਅਸੀਂ ਕੱਟ ਲਈਆਂ। ਹੁਣ ਅਸੀਂ ਆਪਣੀਆਂ ਹਰੀਆਂ ਮਿਰਚਾਂ ਨੂੰ ਬਰੀਕ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਇਸ ਤਰੀਕੇ ਨਾਲ ਬਰੀਕ ਲੰਬੇ ਕੱਟ ਲਾਂਗੇ ਜੀ। ਲਓ ਜੀ ਦੋਸਤੋ, ਹੁਣ ਅਸੀਂ ਆਪਣੀ ਕੜਾਹੀ ਨੂੰ ਚੜਾ ਲਾਂਗੇ ਜੀ ਚੁੱਲ੍ਹੇ ਦੇ ਵਿੱਚ। ਸਰ੍ਹੋਂ ਦਾ ਤੇਲ ਪਾ ਕੇ ਕਰ ਲਾਂਗੇ ਅੱਛੇ ਤਰੀਕੇ ਨਾਲ ਗਰਮ। ਤੇਲ ਗਰਮ ਹੋਣ ਤੇ ਇਹਦੇ ਵਿੱਚ ਆਪਾਂ ਬਰੀਕ ਪਿਆਜ਼ ਲੰਬੇ ਜੋ ਕੱਟੇ ਆ ਉਹਨਾਂ ਨੂੰ ਪਾ ਕੇ ਇਹਨਾਂ ਨੂੰ ਅਸੀਂ ਹਲਕੇ ਜਿਹੇ ਪਕਾਵਾਂਗੇ ਜੀ। ਜਦ ਪਿਆਜ਼ਾਂ ਦਾ ਹਲਕਾ ਜਿਹਾ ਗੋਲਡਨ ਬਰਾਊਨ ਕਲਰ ਆ ਜਾਵੇ ਇਸ ਤਰੀਕੇ ਨਾਲ ਦੋਸਤੋ, ਤਾਂ ਹੁਣ ਅਸੀਂ ਇਹਦੇ ਵਿੱਚ ਆਪਣੀਆਂ ਬਰੀਕ ਕੱਟੀਆਂ ਹੋਈਆਂ ਲੰਬੀਆਂ ਭਿੰਡੀਆਂ ਪਾ ਦਾਂਗੇ ਜੀ ਤੇ ਇਹਨਾਂ ਨੂੰ ਵੀ ਅਸੀਂ ਪਿਆਜ਼ਾਂ ਦੇ ਨਾਲ ਹੀ ਪਕਾਵਾਂਗੇ। ਇਸ ਤਰੀਕੇ ਕਰਨ ਨਾਲ ਭਿੰਡੀਆਂ ਹਲਕੀਆਂ ਜਿਹੀਆਂ ਫਰਾਈ ਹੋ ਜਾਣਗੀਆਂ, ਜੋ ਕਿ ਖਾਣ 'ਚ ਇੱਕ ਅਲੱਗ ਹੀ ਟੇਸਟ ਆਉਂਦਾ ਹੈ ਦੋਸਤੋ, ਔਰ ਨਾ ਹੀ ਭਿੰਡੀਆਂ ਵਿੱਚ ਚਿਪਚਿਪਾਪਨ ਆਉਂਦਾ ਹੈ। ਲਗਾਤਾਰ ਕੜਛੀ ਚਲਾਉਂਦੇ ਰਵਾਂਗੇ। ਹੁਣ ਸਾਡੀਆਂ ਭਿੰਡੀਆਂ ਥੋੜ੍ਹੀਆਂ ਪੱਕ ਗਈਆਂ ਨੇ। ਇਹਦੇ ਵਿੱਚ ਪਾ ਦਾਂਗੇ ਆਪਣੀ ਹਰੀ ਮਿਰਚ ਔਰ ਇਸ ਨੂੰ ਵੀ ਮਿਲਾ ਦਾਂਗੇ।
ਲਗਭਗ ਥੋੜ੍ਹਾ ਚਿਰ ਪਕਾਉਣ ਤੋਂ ਬਾਅਦ ਹੁਣ ਅਸੀਂ ਪਾ ਦਾਂਗੇ ਜੀ ਆਪਣੇ ਟਮਾਟਰ ਨੂੰ ਔਰ ਇਸ ਨੂੰ ਵੀ ਸਬਜ਼ੀ ਦੇ ਵਿੱਚ ਮਿਲਾ ਦਾਂਗੇ। ਹੁਣ ਅਸੀਂ ਪਾਵਾਂਗੇ ਜੀ ਵਿੱਚ 1 ਚਮਚ ਨਮਕ ਦਾ ਔਰ ਇਸ ਨੂੰ ਵੀ ਮਿਲਾ ਦਾਂਗੇ। ਥੋੜ੍ਹਾ ਚਿਰ ਪਕਾਉਣ ਤੋਂ ਬਾਅਦ ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ 1 ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਦੇਗੀ ਮਿਰਚ ਔਰ ਅੱਧਾ ਚਮਚ ਅਸੀਂ ਪਾਇਆ ਹੈ ਧਨੀਆ ਪਾਊਡਰ। ਇਹ ਸਭ ਮਸਾਲਿਆਂ ਨੂੰ ਅਸੀਂ ਅੱਛੇ ਤਰੀਕੇ ਨਾਲ ਮਿਲਾ ਦਾਂਗੇ ਜੀ। ਔਰ ਮਸਾਲਿਆਂ ਨੂੰ ਅੱਛੇ ਤਰੀਕੇ ਨਾਲ ਪਕਾ ਲਾਂਗੇ। ਹੁਣ ਲਗਾ ਦਾਂਗੇ ਜੀ ਉੱਪਰ ਢੱਕਣ ਤੇ 5 ਤੋਂ 7 ਮਿੰਟ ਅੱਛੇ ਤਰੀਕੇ ਨਾਲ ਅਸੀਂ ਭਿੰਡੀਆਂ ਨੂੰ ਪਕਾਵਾਂਗੇ ਜੀ। ਲਓ ਜੀ ਦੋਸਤੋ, ਲਗਭਗ ਸਾਡੀਆਂ ਭਿੰਡੀਆਂ ਬਣ ਗਈਆਂ ਨੇ। ਦੇਖਣ 'ਚ ਵੀ ਬਹੁਤ ਵਧੀਆ ਲੱਗ ਰਹੀ ਨੇ ਔਰ ਖਾਣ 'ਚ ਵੀ ਬਹੁਤ ਟੇਸਟੀ ਬਣੀਆਂ ਨੇ। ਤੁਸੀਂ ਵੀ ਇਸ ਰੈਸਪੀ ਨੂੰ ਫੋਲੋ ਕਰਕੇ ਇਸ ਤਰੀਕੇ ਨਾਲ ਭਿੰਡੀਆਂ ਦੀ ਸਬਜ਼ੀ ਬਣਾ ਸਕਦੇ ਹੋ ਦੋਸਤੋ। ਬੜੀ ਹੀ ਟੇਸਟੀ ਬਣੀ ਹੈ। ਸਾਡੇ ਇਸ ਤਰੀਕੇ ਦੀਆਂ ਹੋਰ ਵੀ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਔਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ।